ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੜਾ ਸੁਭਾਗਾ ਸਮਾਂ ਤੇ ਬੜਾ ਹੀ ਖੁਸ਼ੀ ਦਾ ਮਾਹੌਲ ਆ, ਖੁਸ਼ੀ ਦੇ ਪਲ ਆ ਤੇ ਪੰਜਾਬੀ ਦੇ ਬਰਖੁਰਦਾਰ, ਮੁਹੱਬਤ ਦਾ ਮੁਜੱਸਮਾ, ਜਿੰਦਾ ਦਿਲ ਇਨਸਾਨ, ਹਰ ਦਿਲ ਅਜ਼ੀਜ਼, ਬੜੇ ਹੀ ਪਿਆਰੇ ਤੇ ਸਤਿਕਾਰੇ ਵੱਡੇ ਵੀਰ Gill Raunta ਸਾਹਿਬ, ਜਿਨ੍ਹਾਂ ਦਾ ਯੋਗਦਾਨ ਬੜਾ ਵੱਡਾ ਯੋਗਦਾਨ ਆ ਪੰਜਾਬੀ ਵਿੱਚ, ਹੈ ਨਾ। ਜਦੋਂ ਕਿਤੇ ਪੰਜਾਬੀ ਵਿੱਚ ਚੰਗੇ ਮਿਆਰੀ ਗੀਤਕਾਰੀ ਦੀ ਕਿਤੇ ਗੱਲ ਕੀਤੀ ਜਾਂਦੀ ਆ ਤਾਂ ਉੱਥੇ ਇਹਨਾਂ ਦਾ ਨਾਮ ਬੇਸ਼ੁਮਾਰ ਆਉਂਦਾ ਤੇ ਪਹਿਲੀਆਂ ਕਤਾਰਾਂ ਦੇ ਵਿੱਚ ਆਉਂਦਾ, ਹੈ ਨਾ। ਤੇ ਅੱਜ ਸਾਨੂੰ ਬੜੀ ਖੁਸ਼ੀ ਆ ਕਿ ਵੀਰ ਦੀ ਸੰਗਤ ਮਾਣਨ ਦਾ ਮੌਕਾ ਮਿਲਿਆ।
ਜੀ ਆਇਆਂ ਨੂੰ ਬਾਈ।
ਤੇ ਮੈਂ ਕੱਲ੍ਹ ਇੰਡੀਆ ਆਇਆ ਸੀ ਸਬੱਬੀ, ਤੇ ਉਧਰੋਂ ਇਹਨਾਂ ਦਾ ਵਿਆਹ ਦਾ ਪ੍ਰੋਗਰਾਮ ਸੀ ਤੇ ਸਬੱਬੀ ਮੇਲ ਹੋ ਗਏ, ਬੜਾ ਖੁਸ਼ੀ ਦਾ ਮੌ- ਮੌਕਾ।
ਜੀ ਆਇਆਂ।
ਤੇ ਮੇਰੇ ਜ਼ਿਹਨ 'ਚ ਕੋਈ ਇੱਕ ਆਮਦ ਹੋਈ ਤੇ ਉਹ ਇਹਨਾਂ ਦੇ ਸਨਮੁਖ ਹੈ ਕਿ ਭਲਵਾਨੀ ਜੁੱਸਾ ਸ਼ਾਹੀ ਠੁੱਕ ਦਾ ਪਹਿਰੇਦਾਰ ਹੈ Gill Raunta.
ਜੀ ਜੀ
ਭਲਵਾਨੀ ਜੁੱਸਾ ਸ਼ਾਹੀ ਠੁੱਕ ਦਾ ਪਹਿਰੇਦਾਰ ਹੈ Gill Raunta. ਰੌਂਤੇ ਵਿੱਚ ਜਨਮਿਆ ਮੁਹੱਬਤ ਦਾ ਮੂਰਤੀਕਾਰ ਹੈ Gill Raunta. ਔਰ ਮਾਂ ਰਿਸ਼ਪਾਲ ਕੌਰ ਦੇ ਵਿਹੜੇ ਖਿਲੀ ਗੁਲਜ਼ਾਰ ਦਾ ਹੈ Gill Raunta. ਮਾਂ ਰਿਸ਼ਪਾਲ ਕੌਰ ਦੇ ਵਿਹੜੇ ਖਿਲੀ ਗੁਲਜ਼ਾਰ ਹੈ Gill Raunta. ਬਾਪ ਦਰਸ਼ਨ ਸਿੰਘ ਦਾ ਸ਼ੈਲ ਛਬੀਲਾ ਬਰਖੁਰਦਾਰ ਹੈ Gill Raunta. ਔਰ ਦੇਖੋ ਕਿ ਸਭ ਦੇ ਮਨ ਨੂੰ ਭਾਵੇ, ਸਭ ਨੂੰ ਗਲ ਨਾਲ ਲਾਵੇ।
ਜੀ
ਸਭ ਦੇ ਮਨ ਨੂੰ ਭਾਵੇ, ਸਭ ਨੂੰ ਗਲ ਨਾਲ ਲਾਵੇ, ਰੁੱਸਿਆਂ ਤਾਈਂ ਮਨਾਵੇ, ਉਹ ਫਨਕਾਰ ਹੈ Gill Raunta. ਔਰ ਪੁਰਾਣਿਆਂ ਲਈ ਤੂੰਬਾ, ਅਲਗੋਜਾ, ਚਿਮਟਾ ਤੇ ਗਿਟਾਰ।
ਹੂੰ
ਪੁਰਾਣਿਆਂ ਲਈ ਤੂੰਬਾ, ਅਲਗੋਜਾ, ਚਿਮਟਾ ਤੇ ਗਿਟਾਰ, ਤੇ ਨਵਿਆਂ ਵਾਸਤੇ ਝਾਂਜਰ ਦੀ ਛਣਕਾਰ ਹੈ Gill Raunta. ਮੁਹੱਬਤ ਜਿੰਦਾਬਾਦ ਰਹੇ ਜਨਾਬ।
ਬਹੁਤ ਬਹੁਤ ਸੋਹਣਾ ਲਿਖਦੇ ਹੋ ਬਾਈ ਜੀ ਤੁਸੀਂ, ਤੇ ਤੁਹਾਡਾ ਧੰਨਵਾਦ, ਤੁਸੀਂ ਮੇਰੇ ਲਈ ਇੰਨਾ ਸੋਹਣਾ ਲਿਖਿਆ, ਬਹੁਤ ਸੋਹਣਾ ਲਿਖਿਆ। ਜੀ ਆਇਆਂ।
ਮੁਹੱਬਤ ਜਿੰਦਾਬਾਦ ਰਹੇ, ਬਹੁਤ ਚੰਗਾ ਲੱਗਿਆ। Thank you.